ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਵਿਚਾਰ ਹੈ ਗੁਰੂ ਪਿਆਰਿਓ, ਅੱਜ ਦੀ ਵਿਚਾਰ ਆਪਾਂ ਅੰਮ੍ਰਿਤ, ਅੰਮ੍ਰਿਤ ਕੀ ਚੀਜ਼ ਹੈ ਉਹਦੇ ਬਾਰੇ ਆਪਾਂ ਥੋੜ੍ਹੀ ਵਿਚਾਰ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਕੁਛ ਵਿਚਾਰ ਕਰ ਲਈਏ ਕਿ ਮਾਲਕ ਨੇ ਜੋ ਅੱਜ ਦੇ ਹਾਲਤ ਨੇ ਪੰਜਾਬ ਵਿੱਚ, ਇਸ ਤੋਂ ਉਪਰੰਤ ਹੋਰ ਵੀ ਕਈ ਜਗ੍ਹਾ 'ਤੇ ਜੋ ਬਾੜ੍ਹ ਕਰਕੇ ਬਣੇ ਨੇ, ਆਪਾਂ ਉਹਨਾਂ ਦੇ ਪ੍ਰਤੀ ਵੀ ਵਿਚਾਰ ਕਰੀਏ ਕਿ ਆਪਾਂ ਹਮਦਰਦੀ ਬਣੀਏ ਔਰ ਮਾਲਕ ਮੂਹਰੇ ਇੱਕ ਬੇਨਤੀਆਂ ਆਪਾਂ ਕਰੀਏ ਕਿ ਹੇ ਪਰਮਪਿਤਾ ਪਰਮਾਤਮਾ, ਅਸੀਂ ਤੇਰੇ ਬੱਚੇ ਹਾਂ, ਅਸੀਂ ਤੇਰੇ ਬੱਚੇ ਹਾਂ, ਤੂੰ ਸਾਡਾ ਮਾਤਾ ਪਿਤਾ ਹੈ। ਬੱਚਿਆਂ ਤੋਂ ਕਈ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਗਲਤੀ ਦੇ ਪੁਤਲੇ ਹਾਂ, ਗਲਤੀ ਦੇ ਪੁਤਲੇ ਹਾਂ, ਪਰ ਤੁਸੀਂ ਬਖਸ਼ਣਹਾਰ ਹੋ, ਤੁਸੀਂ ਬਖਸ਼ਣਹਾਰ ਹੋ, ਬਖਸ਼ ਦਿਓ। ਇੰਨਾ ਹੀ ਆਪਾਂ ਕਹਿ ਸਕਦੇ ਹਾਂ। ਜਿਸ ਤਰ੍ਹਾਂ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ। ਭਾਵ ਇਹ ਪਰਮਪਿਤਾ ਪਰਮਾਤਮਾ ਸਾਡੇ 'ਚ ਗੁਣ ਇੱਕ ਵੀ ਨਹੀਂ ਹੈ। ਅਸੀਂ ਪੈਰ ਪੈਰ 'ਤੇ ਗਲਤੀਆਂ ਕਰਦੇ ਹਾਂ ਔਰ ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜ੍ਹੀ ਰਾਮ। ਸਾਡੀ ਮੱਤ ਨਹੀਂ ਹੈ ਪਿਤਾ ਪਰਮਾਤਮਾ ਜੀ, ਤੂੰ ਵੱਡੇ ਵੱਡੇ ਹਰਨਾਕਸ ਜਾਂ ਆਪਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਬਖਸ਼ਿਆ ਹੈ। ਕਿਹਨਾਂ ਨੂੰ? ਕੌਡਾ ਰਾਖਸ਼, ਸੱਜਣ ਠੱਗ, ਬਲੀ ਕੰਧਾਰੀ, ਹੋਰ ਜਿੱਥੇ ਜਿੱਥੇ ਵੀ ਪਾਤਸ਼ਾਹ ਤੁਸੀਂ ਗਏ ਹੋ ਸਾਰਿਆਂ ਨੂੰ ਬਖਸ਼ਿਆ ਹੈ। ਇਸ ਵਾਰ ਵੀ ਇੰਨੀ ਕੁ ਬੇਨਤੀ ਹੈ ਕਿ ਤੁਸੀਂ ਕਿਰਪਾ ਕਰੋ, ਕਿਰਪਾ ਕਰੋ, ਮੱਤ ਬੁੱਧੀ ਬਖਸ਼ੋ।
ਕਿ ਅਸੀਂ ਤੁਹਾਡੀ ਦਿੱਤੀ ਹੋਈ ਮੱਤ ਦੇ ਅਨੁਸਾਰ ਵਿਚਰਨ ਦੀ ਕੋਸ਼ਿਸ਼ ਕਰੀਏ, ਗੁਰਬਾਣੀ ਸਮਝਣ ਦੀ ਕੋਸ਼ਿਸ਼ ਕਰੀਏ। ਇਸ ਤੋਂ ਇਲਾਵਾ ਪਰਮਾਤਮਾ ਅੱਗੇ ਆਪਾਂ ਗੁਰੂ ਪਿਆਰੋ ਹੋਰ ਕੀ ਕਰ ਸਕਦੇ ਹਾਂ? ਬੇਨਤੀ ਕਰ ਸਕਦੇ ਹਾਂ, ਅਰਦਾਸ ਹੈ। ਤਾਂ ਅੱਗੇ ਆਪਾਂ ਜੋ ਵਿਚਾਰ ਕਰੀਏ ਅੰਮ੍ਰਿਤ ਦੀ, ਅੰਮ੍ਰਿਤ ਬਾਰੇ ਕਿਸੇ ਗੁਰਮੁਖ ਪਿਆਰੇ ਨੇ ਪੁੱਛਿਆ ਸੀ ਕਿ ਅੰਮ੍ਰਿਤ ਕਿੰਨੇ ਪ੍ਰਕਾਰ ਦਾ ਹੈ। ਤਾਂ ਸਭ ਤੋਂ ਪਹਿਲਾਂ ਗੁਰੂ ਪਿਆਰਿਓ ਬੇਨਤੀ ਹੈ ਕਿ ਆਪਾਂ ਜੋ ਸ਼ਬਦ ਹੈ ਇੱਕ ਬਾਰਾਂ ਸੌ ਅਠੱਤੀ ਅੰਗ ਤੇ, ਉੱਥੇ ਗੁਰੂ ਨਾਨਕ ਸਾਹਿਬ ਫਰਮਾ ਰਹੇ ਨੇ, ਆਪਾਂ ਨੂੰ ਸਿੱਖਿਆ ਦੇ ਰਹੇ ਨੇ ਕਿ ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹਿ। ਅੰਮ੍ਰਿਤ ਗੁਰੂ ਪਿਆਰੋ ਇੱਕੋ ਹੀ ਹੈ। ਔਰ ਬਾਕੀ ਜੇ ਆਪਾਂ ਗੱਲ ਕਰੀਏ ਅੰਮ੍ਰਿਤ ਦੀਆਂ ਅਲੱਗ-ਅਲੱਗ ਸਟੇਜਾਂ ਨੇ, ਉਹ ਸਟੇਜਾਂ ਪਹਿਲਾਂ ਉਹ ਬੰਦੇ ਨੂੰ ਜਿਹੜਾ ਭਗ ਇਸ ਰਾਹ 'ਤੇ ਚੱਲਦਾ ਹੈ, ਭਗਤੀ ਕਰਦਾ ਹੈ, ਉਹ ਮਾਲਕ ਉਹਨੂੰ ਜਲਾਉਂਦਾ ਹੈ, ਉਹਨੂੰ ਸਟੇਜਾਂ ਦਿੰਦਾ ਥੋੜ੍ਹ ਥੋੜ੍ਹੀਆਂ ਉਹਦੀ ਭਗਤੀ ਦੇ ਅਨੁਸਾਰ। ਬਾਕੀ ਅੰਮ੍ਰਿਤ ਇੱਕੋ ਹੀ ਆ ਗੁਰੂ ਪਿਆਰਿਓ, ਉਹ ਵੀ ਅੰਮ੍ਰਿਤ ਗੁਰੂ ਪਿਆਰਿਓ ਸਾਡੇ ਅੰਦਰ ਹੈ, ਉਹ ਅੰਮ੍ਰਿਤ ਸਾਡੇ ਅੰਦਰ ਹੈ। ਇੱਥੇ ਵੀ ਸਾਨੂੰ ਗੁਰੂ ਸਾਹਿਬ ਪ੍ਰਮਾਣ ਕਰ ਰਹੇ ਨੇ ਨਾ, ਇਹ ਨਾਮ ਆ ਜਿਹੜਾ, ਇਹ ਅੰਮ੍ਰਿਤ ਹਰ ਮਨੁੱਖ ਦੇ ਮਨ ਦੇ ਵਿੱਚ ਹੈ, ਪਰ ਇਹ ਮਿਲਦਾ ਕਿਹਨੂੰ ਹੈ? ਮਿਲਦਾ ਉਸ ਗੁਰਮੁਖ ਪਿਆਰੇ ਨੂੰ ਆ ਗੁਰੂ ਪਿਆਰਿਓ, ਜਿਹਤੇ ਗੁਰੂ ਸਾਹਿਬ ਕਿਰਪਾ ਕਰਦੇ ਨੇ, ਜਿਹਤੇ ਗੁਰੂ ਸਾਹਿਬ ਕਿਰਪਾ ਕਰਦੇ ਨੇ। ਇੱਥੇ ਵੀ ਗੁਰਬਾਣੀ ਦਾ ਫਰਮਾਨ ਹੈ ਕਿ ਨਾਨਕ ਅੰਮ੍ਰਿਤ ਮਨੈ ਮਾਹੇ ਪਾਈਏ ਗੁਰ ਪ੍ਰਸਾਦ। ਗੁਰੂ ਦੀ ਕਿਰਪਾ, ਪ੍ਰਸਾਦ ਮਤਲਬ ਕਿਰਪਾ। ਤਾਂ ਆਪਾਂ ਜੋ ਅੰਮ੍ਰਿਤ ਦੀਆਂ ਸਟੇਜਾਂ ਨੇ, ਆਪਾਂ ਉਹਦੇ ਬਾਰੇ ਵੀ ਜ਼ਿਕਰ ਕਰੀਏ। ਜਿਸ ਤਰ੍ਹਾਂ ਮਨੁੱਖ ਭਗਤੀ ਕਰਦਾ ਹੈ, ਸ਼ੁਰੂਆਤ ਕਰਦਾ ਹੈ ਔਰ ਵਾਹਿਗੁਰੂ ਗੁਰਮੰਤਰ ਜਪ ਕੇ ਬਾਣੀ ਪੜ੍ਹ ਕੇ ਸਮਝਦਾ ਹੈ ਔਰ ਉਹ ਨਿਚੋੜ ਕੱਢਦਾ ਹੈ ਕਿ ਗੁਰਬਾਣੀ ਸਾਨੂੰ ਕੀ ਕਹਿ ਰਹੀ ਹੈ, ਖੋਜ ਕਰਦਾ ਹੈ।
ਗੁਰੂ ਦੀ ਮੱਤ ਦੇ ਅਨੁਸਾਰ ਚੱਲਦਾ ਹੈ ਤਾਂ ਪਿਤਾ ਪਰਮਾਤਮਾ, ਹੁਣ ਆਪਾਂ ਸਟੇਜਾਂ ਦੀ ਗੱਲ ਕਰਾਂਗੇ ਜਾਂ ਆਪਾਂ ਕੈਟਾਗਰੀ ਕਹਿ ਲਈਏ ਅੰਮ੍ਰਿਤ ਦੀ। ਸਭ ਤੋਂ ਪਹਿਲਾਂ ਪਿਤਾ ਪਰਮਾਤਮਾ ਕੀ ਕੀ ਕਰਦਾ ਹੈ? ਜਿਹੜਾ ਜੀਵ ਭਗਤੀ ਕਰਨ ਲੱਗਦਾ ਹੈ ਜਾਂ ਭਗਤੀ ਤੇ ਮੇਰਾ ਮਾਲਕ ਜਿਹਦੀ ਭਗਤੀ ਤੇ ਖੁਸ਼ ਹੋ ਜਾਂਦਾ ਹੈ, ਤਾਂ ਉਹਨੂੰ ਹਰ ਰਸ ਦਿੰਦਾ ਹੈ। ਹਰ ਰਸ ਸਭ ਤੋਂ ਪਹਿਲਾਂ ਕੀ ਦਿੰਦਾ ਹੈ? ਹਰ ਰਸ। ਬਾਕੀ ਤਾਂ ਪਿਤਾ ਪਰਮਾਤਮਾ ਦੀ ਮਰਜ਼ੀ ਹੈ, ਉਹ ਨਾਮ ਵੀ ਦੇ ਸਕਦਾ ਹੈ, ਪਰ ਇੱਥੇ ਇੱਕ ਪੰਕਤੀ ਆਉਂਦੀ ਹੈ ਰਹਿਰਾਸ ਸਾਹਿਬ ਦੇ ਅੰਦਰ, ਉਹ ਵੀ ਅੰਮ੍ਰਿਤ ਦੇ ਬਾਰੇ ਤੇ ਹਰ ਰਸ ਬਾਰੇ ਆਪਾਂ ਨੂੰ ਗੁਰਬਾਣੀ ਦੱਸ ਰਹੀ ਹੈ ਕਿ ਜਿਨ ਹਰ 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 ਰਸ ਨਾਮ ਨਾ ਪਾਇਆ। ਹੁਣ ਜਿਨ੍ਹਾਂ ਨੇ ਹਰ ਰਸ ਨਾਮ ਨਹੀਂ ਪਾਇਆ, ਔਰ ਹਰ ਰਸ ਕੀ ਹੈ? ਇਹ ਦਰਜਾ ਹੈ ਅੰਮ੍ਰਿਤ ਦਾ। ਇਹ ਕੀ ਹੁੰਦਾ ਹੈ? ਜਦੋਂ ਭਗਤੀ ਸ਼ੁਰੂਆਤ ਹੁੰਦੀ ਹੈ, ਭਗਤੀ ਕਰਦਾ ਹੈ ਮਨੁੱਖ, ਉਦੋਂ ਇਹਦੇ ਅੰਦਰ ਇੱਕ ਲਿਕ ਭਾਵ ਆਪਣੇ ਅੰਦਰ ਉਹ ਬੰਦੇ ਦੇ ਅੰਦਰ ਇੱਕ ਲਿਕੁਇਡ ਪਦਾਰਥ ਹੈ, ਜਿਹੜਾ ਸਾਡੇ ਤਲੂਏ ਦੇ ਅੰਦਰ ਇੱਕ ਮਾਸ ਦਾ ਟੁਕੜਾ ਹੈ। ਜਦੋਂ ਮੇਰਾ ਮਾਲਕ ਬੰਦੇ ਦੀ ਭਗਤੀ ਤੇ ਖੁਸ਼ ਹੋ ਕੇ ਫਿਰ ਉਹਨੂੰ ਦਾਤ ਦਿੰਦਾ ਹੈ ਹਰ ਰਸ ਦੀ। ਹਰ ਰਸ ਅੰਦਰੋਂ ਜਿਹੜਾ ਤਾਲੂਏ ਦਾ ਮਾਸ ਦਾ ਟੁਕੜਾ, ਉਹਦੇ ਵਿੱਚੋਂ ਮਸਤਕ ਦੇ ਵਿੱਚੋਂ ਬੂੰਦਾਂ ਡਿੱਗਦੀਆਂ ਨੇ। ਉਹ ਬੂੰਦਾਂ ਗੁਰੂ ਪਿਆਰੇ ਸ਼ੁਰੂਆਤ ਤੇ ਫਿੱਕੀਆਂ ਹੁੰਦੀਆਂ ਨੇ, ਫਿੱਕੀਆਂ ਹੁੰਦੀਆਂ ਨੇ। ਜਿਉਂ-ਜਿਉਂ ਭਗਤੀ ਕਰਦੇ ਆ ਉਹ ਮਿੱਠੀਆਂ ਹੁੰਦੀਆਂ ਜਾਂਦੀਆਂ ਨੇ। ਮੇਰਾ ਮਾਲਕ ਹੋਰ ਉਹਨੂੰ ਮਠਿਆਸ ਦਿੰਦਾ ਰਹਿੰਦਾ ਹੈ, ਹੋਰ ਉਹ 'ਤੇ ਜਾਂ ਆਪਾਂ ਇਉਂ ਕਹਿ ਲਈਏ ਕਿ ਉਹ 'ਤੇ ਹੋਰ ਕਿਰਪਾ ਕਰਦਾ ਰਹਿੰਦਾ ਹੈ। ਪਹਿਲਾਂ ਕੀ ਦਿੱਤਾ ਮਾਲਕ ਨੇ? ਹਰ ਰਸ। ਹਰ ਰਸ ਜਿਉਂ ਅਸੀਂ ਅੱਗੇ ਵਧਾਂਗੇ ਭਗਤੀ ਦੇ ਅੰਦਰ, ਨਿੰਦਿਆ ਚੁਗਲੀ ਇਹ ਸਾਰਾ ਛੱਡ ਕੇ, ਵੈਰ ਵਿਰੋਧ ਈਰਖਾ, ਜਦੋਂ ਅਸੀਂ ਸਟੈਪ ਅੱਗੇ ਚੱਕਾਂਗੇ ਤਾਂ ਫਿਰ ਮੇਰੇ ਮਾਲਕ ਨੇ ਅਗਲੀ ਸਟੇਜ ਕੀ ਦੇਣੀ ਹੈ? ਥੋੜ੍ਹਾ ਜਿਹਾ ਉਹਨੂੰ ਮਿੱਠਾ ਕਰ ਦੇਣਾ, ਥੋੜ੍ਹਾ ਜਿਹਾ ਉਹਨੂੰ ਮਠਿਆਸ ਹਲਕੀ ਜਿਹੀ ਪਾ ਦੇਣੀ ਆ ਉਹ 'ਤੇ। ਨੰਬਰ ਦੋ 'ਤੇ। ਨੰਬਰ ਤਿੰਨ 'ਤੇ ਤਾਂ ਗੁਰੂ ਪਿਆਰੇ ਫਿਰ ਹੋਰ ਮਿੱਠਾ ਕਰਨਾ ਹੈ, ਹੋਰ ਮਿੱਠਾ ਕਰ ਦਿੰਦਾ ਮੇਰਾ ਮਾਲਕ। ਲੇਕਿਨ ਜਦੋਂ ਪ੍ਰੋਪਰ ਪੂਰਾ ਮਿੱਠਾ ਹੋ ਜਾਂਦਾ ਹੈ, ਜਦੋਂ ਭਗਤੀ ਕਰਾਂਗੇ, ਨਾਮ ਜਪਾਂਗੇ, ਵਾਹਿਗੁਰੂ ਮੰਤਰ ਜਪਾਂਗੇ ਜਾਂ ਪਿਆਰ ਨਾਲ ਅਸੀਂ ਬਾਣੀ ਪੜ੍ਹਾਂਗੇ, ਤਾਂ ਅੰਦਰੋਂ ਸਾਡੇ ਉਹ ਲਿਕੁਇਡ ਪਦਾਰਥ ਜਾੜਾਂ 'ਚ ਦੇ ਵਿੱਚ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕੋਈ ਟੌਫੀ ਖਾਧੀ ਹੁੰਦੀ, ਮਠਿਆਸ ਨਿਕਲਦਾ ਹੈ। ਉਹਦੇ ਨਾਲ ਹੁੰਦਾ ਕੀ ਆ ਗੁਰੂ ਪਿਆਰੇ? ਦੇਖੋ ਕਿੱਡੀ ਵੱਡੀ ਤਾਕਤ ਆ ਉਹ। ਉਹਦੇ ਨਾਲ ਮਨੁੱਖ ਦੇ ਅੰਦਰ ਜੋ ਹਉਮੈ ਹੰਕਾਰ ਹੈ ਉਹ ਮਰਦਾ ਹੈ, ਵੈਰ ਵਿਰੋਧ ਈਰਖਾ ਉਹ ਮਰਦਾ ਹੈ।
ਹੁਣ ਅੰਮ੍ਰਿਤ ਉਹ ਹੈ ਕਿੱਥੇ ਆ? ਸਤਿਗੁਰ ਫਰਮਾਨ ਕਰਦੇ ਨੇ ਕਿ ਅੰਤਰ ਖੂਟਾ ਅੰਮ੍ਰਿਤ ਭਰਿਆ, ਸਭ ਦੇ ਕਾਢ ਪੀਏ ਪਨਹਾਰੀ। ਹੁਣ ਸਾਡੇ ਅੰਦਰ ਆਓ। ਹੁਣ ਇੱਥੇ ਵੀ ਗੁਰੂ ਸਾਹਿਬ ਕਹਿ ਰਹੇ, ਨਾਨਕ ਅੰਮ੍ਰਿਤ ਮਨੈ ਮਾਹੇ ਪਾਈਏ ਗੁਰ ਪ੍ਰਸਾਦ। ਇੱਥੇ ਵੀ ਗੁਰੂ ਸਾਹਿਬ ਕਹਿ ਰਹੇ ਨੇ, ਤਾਂ ਉਹ ਸਾਡੇ ਅੰਦਰ ਹੈ। ਇਹ ਸਟੇਜਾਂ ਨੇ, ਆਪਾਂ ਉਹਨੂੰ ਸਟੇਜਾਂ ਜਿਉਂ-ਜਿਉਂ ਅਸੀਂ ਭਗਤੀ ਕਰਕੇ ਉੱਪਰ ਚੜਾਂਗੇ ਤਾਂ ਉਹ ਸਟੇਜਾਂ ਕੀ ਨਾਂ ਦਾ ਕੀ ਨਾਂ ਦਿੰਦੇ ਹੋ ਆਪਾਂ ਨੂੰ, ਆਪਾਂ ਉਹਨੂੰ ਨਾਮ ਦਿੰਦੇ ਹਾਂ ਗੁਰੂ ਪਿਆਰਿਓ। ਪਹਿਲਾਂ ਹਰ ਰਸ, ਉਹ ਤੋਂ ਬਾਅਦ ਗੁਰੂ ਪਿਆਰਿਓ ਫਿਰ ਆ ਜਾਂਦਾ ਹੈ ਗਿਆਨ ਰਸ, ਨਾਮ ਰਸ ਕਹਿ ਲਈਏ ਉਹਨੂੰ, ਔਰ ਫਿਰ ਉਸ ਤੋਂ ਅੱਗੇ ਆ ਜਾਂਦਾ ਹੈ ਗੁਰੂ ਪਿਆਰਿਓ ਬ੍ਰਹਮ ਰਸ। ਇਹ ਇੱਕੋ ਹੀ ਚੀਜ਼ ਹੈ ਸਾਰਾ। ਇਹ ਸਟੇਜਾਂ ਕਿਹਦੀਆਂ ਬਣੀਆਂ ਨੇ? ਜਿਉਂ-ਜਿਉਂ ਮਨ ਉੱਪਰ ਚੜ੍ਹਦਾ ਜਾਏਗਾ, ਉਸੇ ਤਰ੍ਹਾਂ ਮਨ ਮਨ ਦੀ ਘੜਤ ਬਣਦੀ ਜਾਏਗੀ, ਵਧੀਆ ਬਣਦਾ ਜਾਏਗਾ ਮਨ। ਗੁਰੂ ਦੀ ਗੱਲ ਮੰਨਾਂਗੇ, ਹੁਕਮ ਮੰਨਾਂਗੇ, ਮਨ ਨੇ ਚੰਗਾ ਬਣ ਜਾਣਾ ਹੈ। ਇਸ ਤਰ੍ਹਾਂ ਜਿਹੜਾ ਬ੍ਰਹਮ ਰਸ ਆਪਾਂ ਕਹਿੰਦੇ ਹਾਂ, ਉਹ ਫਿਰ ਇਹੋ ਜਿਹੀ ਮਨ ਦੀ ਹਾਲਤ ਬਣ ਜਾਂਦੀ ਹੈ, ਚੰਗੀ ਹਾਲਤ ਬਣ ਜਾਂਦੀ ਹੈ ਕਿ ਉਹ ਉਹ ਪਰਮਾਤਮਾ ਦੇ ਨਾਲ ਇੱਕ ਹੋ ਜਾਂਦਾ ਹੈ, ਇੱਕ ਹੋ ਜਾਂਦਾ। ਅਤੇ ਸਤਿਗੁਰੂ ਫਿਰ ਉਹਨਾਂ ਦੀ ਗੱਲ ਮੰਨਦੇ ਨੇ। ਜਿਹੜਾ ਫਿਰ ਅੰਮ੍ਰਿਤ ਰਸ ਹੈ, ਜਿਹੜਾ ਪ੍ਰੋਪਰ ਅੰਮ੍ਰਿਤ ਰਸ ਹੈ, ਉਹ ਜਿਸ ਤਰ੍ਹਾਂ ਆਪਾਂ ਬਾਹਰੋਂ ਪੀਤਾ ਹੈ ਅੰਮ੍ਰਿਤ, ਜਦੋਂ ਆਪਾਂ ਅੰਮ੍ਰਿਤ ਪਾਨ ਕਰਦੇ ਹਾਂ, ਆਪਾਂ ਤਿਆਰ ਕਰਦੇ ਹਾਂ, ਉਹਦੇ ਵਿੱਚ ਕੀ ਹੈ? ਹੁਣ ਅੰਮ੍ਰਿਤ ਨਾਮ ਨੂੰ ਹੀ ਅੰਮ੍ਰਿਤ ਕਿਹਾ ਮੇਰੇ ਮਾਲਕ ਨੇ। ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾ ਹੈ। ਅੱਗੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਜਿਹੜਾ ਨਾਮ ਹੈ ਇਹੀ ਇੱਕ ਅੰਮ੍ਰਿਤ ਹੈ। ਹੁਣ ਇਹ ਕਿਵੇਂ ਅੰਮ੍ਰਿਤ ਬਣਦਾ ਹੈ ਨਾਮ? ਨਾਮ ਕੀ ਹੈ? ਪਿਤਾ ਪਰਮਾਤਮਾ ਮੁਖ ਦੀ ਆਵਾਜ਼। ਜਦੋਂ ਅਸੀਂ ਅੰਮ੍ਰਿਤ ਜਾਂ ਸਾਡੇ ਸਤਿਕਾਰਯੋਗ ਪੰਜ ਪਿਆਰੇ ਅੰਮ੍ਰਿਤ ਤਿਆਰ ਕਰਦੇ ਨੇ, ਉਸ ਟਾਈਮ ਕੀ ਕੀਤਾ ਜਾਂਦਾ ਹੈ? ਬਾਣੀ ਪੜ੍ਹੀ ਜਾਂਦੀ ਹੈ ਗੁਰੂ ਸਾਹਿਬ ਤੋਂ ਆਗਿਆ ਲੈ ਕੇ। ਹੁਣ ਜੋ ਬਾਣੀ ਜਿਉਂ-ਜਿਉਂ ਅਸੀਂ ਪੰਜ ਬਾਣੀਆਂ ਪੜ੍ਹਾਂਗੇ, ਉਸ ਜਿਹੜਾ ਅਸੀਂ ਜਲ ਰੱਖਿਆ ਹੈ ਜਿਹਦੇ ਵਿੱਚ ਹੁਣ ਉਹ ਅੰਮ੍ਰਿਤ ਬਣਨਾ ਹੈ, ਜਿਹਦੇ ਵਿੱਚ ਪਤਾਸੇ ਪੈਂਦੇ ਨੇ, ਉੱਥੇ ਫਿਰ ਪੰਜ ਪਿਆਰੇ ਖੰਡਾ ਸਾਹਿਬ ਉਹਦੇ ਅੰਦਰ ਚਲਾਉਂਦੇ ਨੇ ਔਰ ਨਾਲ ਬਾਣੀ ਪੜ੍ਹਦੇ ਨੇ ਸਤਿਕਾਰ ਨਾਲ। ਔਰ ਫਿਰ ਦ੍ਰਿਸ਼ਟੀ ਜਿਹੜੀ ਪੈਂਦੀ ਹੈ ਅੱਖਾਂ ਦੀ, ਨੇਤਰਾਂ ਦੀ, ਉੱਥੇ ਉਹ ਦ੍ਰਿਸ਼ਟੀ ਪੈਂਦੀ ਆ ਉਸ ਅੰਮ੍ਰਿਤ ਦੇ ਅੰਦਰ। ਭਾਵ ਦ੍ਰਿਸ਼ਟੀ ਕਾਹਦੀ ਪੈ ਗਈ? ਨਾਮ ਦੀ। ਦ੍ਰਿਸ਼ਟੀ ਪੈ ਗਈ ਨਾਮ ਦੀ। ਨਾਮ ਕਿੱਥੋਂ ਆ ਰਿਹਾ? ਅਕਾਲ ਪੁਰਖ ਪਿਤਾ ਪਰਮਾਤਮਾ ਦੇ ਸੱਚ ਦੀ ਆਵਾਜ਼, ਮੁਖ ਦੀ ਆਵਾਜ਼, ਉੱਥੋਂ ਨਾਮ ਆ ਰਿਹਾ।
ਹੁਣ ਇਸੇ ਕਰਕੇ ਗੁਰੂ ਪਿਆਰਿਓ, ਸਾਡਾ ਜਿਹੜਾ ਅੰਮ੍ਰਿਤ ਦੀ ਸਟੇਜ ਆ, ਜਿਹੜੀਆਂ ਇਹ ਅੰਮ੍ਰਿਤ ਮਿਲਾ ਕੇ ਚਾਰ ਨੇ, ਇਹ ਸਟੇਜਾਂ ਅਲੱਗ-ਅਲੱਗ ਨੇ, ਅੰਮ੍ਰਿਤ ਇੱਕੋ ਹੀ ਆ, ਅੰਮ੍ਰਿਤ ਇੱਕੋ ਹੀ ਆ, ਦੂਜਾ ਨਹੀਂ ਹੈ ਕੋਈ ਹੋਰ ਅੰਮ੍ਰਿਤ। ਉਹ ਸਾਡੇ ਅੰਦਰ ਹੈ, ਉਹ ਅਸੀਂ ਭਗਤੀ ਕਰਨਾ ਸਾਨੂੰ ਪ੍ਰਾਪਤ ਹੁੰਦਾ ਹੈ। ਤਾਂ ਗੁਰੂ ਪਿਆਰਿਓ, ਜਿੱਥੇ ਗੁਰੂ ਸਾਹਿਬ ਕਹਿ ਰਹੇ ਨੇ, ਜਿਨ ਵਡਿਆਈ ਤੇਰੇ ਨਾਮ ਕੀ ਤੇ ਰਤੇ ਮਨ ਮਾਹੇ, ਭਾਵ ਜਿਨ੍ਹਾਂ ਮਨੁੱਖਾਂ ਨੇ ਤੇਰੇ ਨਾਮ ਦੀ ਸੋਭਾ ਕੀਤੀ ਹੈ, ਪ੍ਰਮਾਤਮਾ ਦੇ ਨਾਮ ਜਪ ਜਪ ਕੇ ਮਾਲਕ ਤੋਂ ਸੋਭਾ ਪਾਈ ਹੈ, ਉਹ ਮਨੁੱਖ ਆਪਣੇ ਮਨ ਦੇ ਵਿੱਚ ਨਾਮ ਦੀ, ਨਾਮ ਦੇ ਰੰਗ ਦੇ ਵਿੱਚ, ਭਾਵ ਉਹਨਾਂ ਦਾ ਮਨ ਨਾਮ ਦੇ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ। ਹੁਣ ਨਾਮ ਲੈਣ ਵਾਸਤੇ ਵੀ ਸਾਨੂੰ ਇਹੀ ਤਰੀਕਾ ਹੈ ਕਿ ਸਾਨੂੰ ਭਗਤੀ ਕਰਨੀ ਪੈਂਦੀ ਹੈ, ਕਿਉਂ ਪਹਿਲਾਂ ਮਾਲਕ ਹਰ ਰਸ ਦਿੰਦਾ ਹੈ, ਫਿਰ ਨਾਮ ਦਿੰਦਾ ਹੈ। ਨਾਮ, ਕਿਉਂਕਿ ਨਾਮ ਕਿ ਨਾਮ ਕਿੱਥੋਂ ਮਿਲੂਗਾ? ਅਕਾਲ ਪੁਰਖ ਪਿਤਾ ਪਰਮਾਤਮਾ ਕੋਲੋਂ। ਸੰਸਾਰ ਤੋਂ ਕਿਤੋਂ ਨਾਮ ਨਹੀਂ ਮਿਲ ਸਕਦਾ। ਕਿੱਡਾ ਵੀ ਕੋਈ ਸ਼ਕਤੀਮਾਨ ਆ, ਕੋਈ ਕਿੱਡਾ ਵੀ ਕੋਈ ਗੁਰਮੁਖ ਪਿਆਰਾ ਜਾਂ ਸਾਧੂ ਮਹਾਤਮਾ ਸਾਡੇ ਸਤਿਕਾਰਯੋਗ, ਉਹ ਨਾਮ ਨਹੀਂ ਦੇ ਸਕਦੇ। ਨਾਮ ਕੌਣ ਦਿੰਦਾ ਹੈ? ਅਕਾਲ ਪੁਰਖ ਪਿਤਾ ਪਰਮਾਤਮਾ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਬੜਭਾਗੀ ਹੈ। ਤਾਂ ਫਿਰ ਗੁਰੂ ਪਿਆਰੇ, ਜਦੋਂ ਹਰ ਰਸ ਮਿਲ ਗਿਆ, ਨਾਮ ਸਾਡੀ ਝੋਲੀ ਪੈ ਗਿਆ, ਤੇ ਫਿਰ ਜਾ ਕੇ ਸਾਡੇ ਕੋਲ ਬ੍ਰਹਮ ਗਿਆਨੀ ਦਾ ਦਰਜਾ ਆਉਂਦਾ ਹੈ। ਫਿਰ ਉਹਦੇ ਅੰਦਰ ਆਹਰ ਅੰਮ੍ਰਿਤ ਰਸ ਚੱਲਦਾ ਹੈ, ਨਾਮ ਰਸ ਚੱਲਦਾ ਹੈ, ਫਿਰ ਉਹ ਪ੍ਰਮਾਤਮਾ ਦੇ ਵਿੱਚ ਇੱਕ ਹੋ ਜਾਂਦਾ ਹੈ। ਇਹ ਕਹਾਣੀ ਆ ਗੁਰੂ ਪਿਆਰੇ ਸਾਡੀ। ਹੁਣ ਇਹਦੇ ਵਿੱਚ ਵਿਚਾਰ ਕਰਦੇ ਹੋਏ ਭੁੱਲਾਂ ਚੁੱਕਾਂ ਸੰਗਤ ਜੀ ਮਾਫ ਕਰ ਦੇਣਾ, ਪਹਿਲਾਂ ਮਾਫੀ ਮੰਗ ਲੈਂਦੇ ਹਾਂ, ਕਿਉਂਕਿ ਇਹ ਬਾਣੀ ਦਾ ਜਿਹੜਾ ਨਿਚੋੜ ਹੈ, ਜਿਹੜਾ ਬਾਣੀ ਦਾ ਅਥਾਹ, ਜੋ ਇਹਨੂੰ ਜਿੰਨੇ ਵੀ ਆਪਾਂ ਖੁੱਲ੍ਹੇ ਭਾਂਡੇ 'ਚ ਪਾਵਾਂਗੇ ਉਨੇ ਇਹਨੇ ਫੈਲਦੇ ਜਾਣਾ, ਜਿੰਨੇ ਹੀ ਅਸੀਂ ਗਹਿਰਾਈ 'ਚ ਉਤਰਦੇ ਜਾਵਾਂਗੇ ਇਹਨੇ ਹੋਰ ਰੰਗ ਲਿਆਉਂਦੇ ਜਾਣਾ। ਜਿੰਨੀ ਕੁ ਜਿਹਦੀ ਉਡਾਰੀ ਆ ਉਨੀ ਕੁ ਉਡਾਰੀ ਮਾਰਦਾ ਗੁਰੂ ਪਿਆਰਿਓ। ਜਿੰਨੀ ਮੇਰਾ ਮਾਲਕ ਮੱਤ ਬਖਸ਼ਦਾ ਉਨੀ ਕੁ ਮੱਤ ਨਾਲ ਆਪਾਂ ਵਿਚਾਰ ਕੀਤੀ ਹੈ। ਇਹਦੇ ਵਿੱਚ ਹੋਰ ਵੀ ਅੱਗੇ ਬਹੁਤ ਕੁਛ ਹੈ, ਤੇ ਦਾਸ ਪਹਿਲੇ ਮਾਫੀ ਮੰਗ ਲੈਂਦਾ ਜੀ, ਭੁੱਲਾਂ ਚੁੱਕਾਂ ਮਾਫ ਕਰਿਓ ਜੀ। ਸਤਿਗੁਰ ਬਖਸ਼ਣਹਾਰਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।